ਆ ਲਓ ਜੀ, ਖਾ ਕੇ ਦੇਖੋ।
ਕੱਢ ਕੱਢ ਤੇਰਾ ਹੀ ਫੜਾ ਦੇ।
ਭਾਈ, ਧਾਣਾ ਖਾ ਕੇ ਦੇਖੋ, ਨਾ ਪਸੰਦ ਆਈ।
ਲੈ ਬਈ, ਹੁਣ ਲਾਈਨ ਬਣਾ ਕੇ ਨਾ ਐ ਲਈ ਚਲੋ, ਇੱਧਰ ਲਾਈਨ ਬਣਾ ਲਓ, ਚੱਲ।
ਚਲੋ ਵੀ ਇੱਧਰ।
ਤੁਸੀਂ ਜਨਾਬ ਇਧਰੋਂ ਇਧਰੋਂ ਖਿੱਚ ਲਓ ਮਾੜੀ।
ਇਹਨੇ
ਆਈ ਨਹੀਂ ਭਾਈ ਜੀ, ਤੂੰ ਇੱਧਰ ਫੜਾਓ ਇਹਨਾਂ ਨੂੰ ਕਿ ਤੁਹਾਨੂੰ ਦੇ ਨਾਮ ਦੇ।
ਇੱਧਰ ਖੜ ਜਾ, ਲੈ ਤੂੰ ਸਾਨੂੰ ਫੜਾ।
ਫੜਾਓ ਇਹਨੂੰ।
ਬੰਦ ਕਰ ਲਓ, ਦੁਬਾਰਾ ਬਣਾ ਲਓ।
ਚੱਲੀ ਜਾ, ਕੋਈ ਨਹੀਂ ਤਾਂ ਕੱਟੀ ਜਾਊ, ਟੈਨਸ਼ਨ ਕੋ ਲੈਣਾ।
ਪੁੱਤਰ, ਸਾਈਡ ਦੇ ਦਿਓ ਮਾੜੀ ਜੀ।
ਇਹ ਸੇਵਾ ਕੀਤੀ ਜਾਂਦੀ ਦਇਆ ਕਰਨ ਵੱਲੋਂ।
ਦਇਆ ਕਰਨ ਵੱਲੋਂ।
ਦਇਆ ਕਰਨ ਵੱਲੋਂ ਸੇਵਾ।
ਕਿਆ ਕਹਿਣਾ?
ਇੱਧਰ ਦੇਖ ਕੇ।
ਬਾਬਾ ਦਇਆ ਕਰਨਾ।
ਚਲੋ ਲੰਘ ਜਾਓ, ਦਇਆ ਕਰਨ ਵਾਲਾ ਸੇਵਾ।
ਬਸ ਬਾਬਾ ਜੀ, ਤੁਸੀਂ ਇਹ ਹੋ ਲੈ ਹੁਣ ਤੁਸੀਂ ਵੀ ਆ
ਨਹੀਂ ਆ, ਦਇਆ ਕਰਨ ਵੱਲੋਂ ਸੇਵਾ ਕੀਤੀ ਗਈ ਕੁਲਫੀਆਂ ਦੀ ਅੱਜ।
ਸਾਡੇ ਸਤਿਕਾਰਯੋਗ ਵੱਡੇ ਵੀਰ ਦਇਆ ਕਰਨ ਬੰਨਿਓ ਕੁਲਫੀਆਂ ਦੀ ਫਰੀ ਸੇਵਾ।
ਭਾਈ, ਉਹ ਪੈਸੇ ਤਾਂ 1 2 3 4 5 6।
ਫਰੀ ਸੇਵਾ ਕੀਤੀ ਗਈ ਆ।
ਹੁਣ ਬਾਬਾ ਜੀ ਕਹਿੰਦੇ ਪੈਸੇ ਦਿੱਤੇ ਜਾਣਗੇ।
ਚੜ੍ਹਦੀ ਕਲਾ ਰੱਖੇ।
ਇੱਕ ਹੋਰ ਦੇ ਦੇ ਬਈ।
ਮਿਹਰ ਭਰੇ ਹੱਥ ਰੱਖੇ।
ਓਹੋ।
ਖਜ਼ਾਨੇ ਭਰਪੂਰ ਕਰਨ।
ਖੁੱਲਾ ਸੱਦਾ ਆ ਚੁੱਕਿਆ ਹੈ।
ਕੁਲਫੀਆਂ ਖਵਾਉਂਦਾ ਰਹੇ।
6 ਸੀ ਬਾਈ।
6 ਦੂਣੀ 12, 120 ਰੁਪਏ ਕੱਟ ਲਾ।
6 7।
ਓਏ ਆ ਜਾ।
ਬੰਦੇ ਗਿਣਾ ਦੇ, 1 2 3 4 5 6 7 ਹੋ ਗਏ, ਮੈਂ ਨਹੀਂ ਗਿਣਿਆ।
ਓਏ ਆ ਜਾਣਾ ਉੱਥੇ।
7 ਹੋ ਗਏ।
ਪੂਰੇ 10 ਹੀ ਕਰਨਾ ਯਾਰ ਉਹ।
ਲੋਕਾਂ ਨੂੰ ਦੱਸਦਾ ਵੀ ਇਹ।
ਲੈ ਇੱਕ ਹੋਰ ਲੈ ਲਈ ਉਹਨੇ।
ਕਹਾਂ ਵੀ ਲਈ ਇਹ ਮੈਂ ਕਿਉਂ ਟੱਪਦੇ ਹੋ?
ਤੂੰ ਖਾ ਕੇ ਗਿਆ ਸੀ ਹੁਣ।
ਕੋਈ ਨਾ ਫਿਰ, ਮੇਰਾ ਕਿਹੜਾ ਹੋ ਗਿਆ, ਢਿੱਡ ਭਰ ਗਿਆ ਮੇਰਾ।
ਆ 11 ਵਜੇ ਫੇਰਾ ਮੰਗ ਚੰਗਾ, ਪੈਸੇ ਨਾ ਹੀ ਲੈ ਤੂੰ।
ਜੇ ਦੱਦੀ ਬਾਹਰ ਨਾ ਭੈਣ ਵਧੀਆ ਹੁੰਦਾ।
ਤੂੰ ਸਾਡੇ ਕਰਮਾਂ 'ਚ ਸੀ, ਤੂੰ ਖਵਾਉਣੀਆਂ ਸੀ।
ਮੈਂ ਫੁੱਟ ਗਏ।
ਚੱਲ ਆਇਆ ਹੁਣ।
ਉਹ ਤੂੰ ਨਾਲ।